ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਆਏ ਸੀ ਚੰਡੀਗੜ੍ਹ। ਮੀਂਹ ਬਹੁਤ ਪੈਂਦਾ ਸੀ ਜਦੋਂ ਆਏ ਸੀਗੇ ਸਵੇਰੇ ਸਵੇਰੇ। ਹੁਣ ਵੱਜ ਚੁੱਕੇ ਆ 12:30। ਚੰਡੀਗੜ੍ਹ ਤੋਂ ਆਪਾਂ ਵਾਪਸ ਚੱਲ ਪਏ ਆ ਰੋਪੜ ਵੱਲ ਨੂੰ। ਆ ਸਟੇਡੀਅਮ ਦੇ ਕੋਲ ਆ ਗਏ ਆ, ਜਿਹੜਾ ਕ੍ਰਿਕਟ ਦਾ ਸਟੇਡੀਅਮ ਆ ਪੰਜਾਬ ਐਸੋਸੀਏਸ਼ਨ ਦਾ। ਹਾਂ, ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਜਿਹੜਾ ਆ ਸਟੇਡੀਅਮ ਆ, ਇਹਦੇ ਕੋਲੋਂ ਲੰਘ ਰਹੇ ਆ ਹੁਣ। ਗਾਈਆਂ ਬੜੀਆਂ ਫਿਰ ਰਹੀਆਂ ਇੱਥੇ ਰੋਡ ਤੇ ਲੈ ਕੇ ਲੈ। ਆਹ ਸਟੇਡੀਅਮ ਆ। ਮੱਝਾਂ ਚਾੜ੍ਹੀਆਂ ਆ ਚੰਡੀਗੜ੍ਹ 'ਚ ਰੋਡ ਦੇ ਉੱਪਰ। ਆਹ ਸਟੇਡੀਅਮ ਆ ਇੱਧਰ। ਹੁਣ ਆਪਾਂ ਰੋਪੜ ਜਾ ਰਹੇ ਆ। ਪਾਣੀ ਕਹਿੰਦੇ ਅੱਜ ਬਹੁਤ ਵੱਧ ਗਿਆ ਆ ਦਰਿਆ ਦੇ ਵਿੱਚ ਕਰਕੇ, ਮੀਂਹ ਬਹੁਤ ਪਿਆ ਸੀਗਾ। ਮੀਂਹ ਪੈਣ ਕਰਕੇ ਅੱਜ ਪਾਣੀ ਰਾਤੀਂ ਬਹੁਤ ਪੈ ਗਿਆ। ਹੁਣ ਸਵੇਰ ਦਾ ਬਹੁਤ ਪੈਂਦਾ ਸੀਗਾ, ਅੱਜ 8 ਵਜੇ ਦਾ ਹੀ ਲੱਗਾ ਹੋਇਆ ਸੀਗਾ। ਤਾਂ ਦੇਖਦੇ ਆ ਜਾ ਕੇ ਵੀ ਕਿੰਨਾ ਕੁ ਆ। ਆਪਾਂ ਆ ਗਏ ਆ ਜੀ ਹੁਣ ਚੰਡੀਗੜ੍ਹ ਤੋਂ ਇੱਧਰ ਦਰਿਆ ਤੇ ਰੋਪੜ ਬਾਹਰੋਂ ਬਾਹਰ। ਪਾਣੀ ਬਹੁਤ ਵਧਿਆ ਆ ਅੱਜ ਤਾਂ। ਇਹ ਜਿਹੜਾ ਰਾਹੋਂ ਵੱਲ ਨੂੰ ਜਾ ਰਿਹਾ ਹੈ ਨਾ, ਉੱਥੇ ਆ। ਬਹੁਤ ਜ਼ਿਆਦਾ ਪਾਣੀ ਵਧਿਆ ਆ। ਪਾਣੀ ਫੜਿਆ ਹੀ ਨਹੀਂ ਜਾਣ ਰਿਹਾ, ਜਿੱਦਾਂ ਚੱਕਰ ਜਿਹਾ ਨਹੀਂ ਆਉਂਦਾ ਹੁੰਦਾ ਦੇਖ ਕੇ, ਐਦਾਂ ਹੋ ਰਿਹਾ ਆ। ਬਹੁਤ ਸਪੀਡ ਆ ਪਾਣੀ ਨੇ ਫੜੀ ਉਹ ਅੱਜ ਤਾਂ। ਪਹਿਲਾਂ ਇੱਥੇ ਭਾਜੀ ਲੋਕਲ ਖੜ੍ਹੇ ਸੀ ਏਰੀਏ ਦੇ, ਉਹ ਦੱਸਦੇ ਸੀ, ਕਹਿੰਦੇ ਵੀ ਰੋਜ਼ ਦੀ ਰੋਜ਼ ਪਾਣੀ ਵਧਿਆ ਹੀ ਆ, ਕਹਿੰਦੇ ਅਸੀਂ ਘਟਿਆ ਦੇਖਿਆ ਨਹੀਂਗਾ। ਆ ਵਿਚਲੇ ਖੇਤਾਂ ਖੂਤਾਂ ਦਾ ਹਾਲ ਦੇਖੋ ਕੀ ਹੋਇਆ ਪਿਆ ਆ। ਆ ਖੇਤ ਆ, ਉਹ ਪਰੇ ਪਸ਼ੂ ਦਾ ਚਰ ਰਹੇ ਆ ਬਾਹਰਲੇ ਪਾਸੇ ਨੂੰ। ਉਹ ਨਹਿਰ ਦਾ ਪਾਣੀ ਤਾਂ ਰੋਪੜ ਇੱਕੋ ਹੀ ਆ, ਗੇਟ ਖੋਲ੍ਹਿਆ ਆ, ਉਹਦੇ 'ਚ ਥੋੜ੍ਹਾ ਥੋੜ੍ਹਾ ਆ ਰਿਹਾ ਆ, ਬਾਕੀ ਤਾਂ ਸਾਰੇ ਬੰਦ ਕੀਤੇ ਆ। ਦਰਿਆ ਦੇ ਵਿੱਚ ਨੂੰ ਬਹੁਤ ਛੱਡਿਆ ਆ। ਆ ਨਹਿਰ ਆ, ਨਹਿਰ ਦੇ ਵਿੱਚ ਨੂੰ ਤਾਂ ਬਹੁਤ ਥੋੜ੍ਹਾ ਆ ਪਾਣੀ, ਜਿੱਦਾਂ ਡੂੰਘੀ ਬਹੁਤ ਆ, ਅੱਜ ਦੇਖੀ ਆ ਮੈਂ ਤਾਂ, ਇਹ ਤਾਂ ਖਾਲੀ ਹੋਈ ਓ। ਅੱਜ ਨਹਿਰ ਦਾ ਪਾਣੀ ਤਾਂ ਬੰਦ ਏ ਕੀਤਾ ਆ, ਦਰਿਆ ਸਾਰਾ ਹੀ ਛੱਡਿਆ ਪਿਆ ਆ ਇਹਨੇ ਧੁਰੋਂ ਹੀ ਐਨ। ਆ ਜਿਹੜੇ ਅੱਗੇ ਬੰਦ ਹੁੰਦੇ ਆ ਨਾ ਇੱਧਰ ਨਹਿਰ ਦਾ ਪਾਣੀ ਇੱਧਰ ਨੂੰ ਲਿਜਾਣ ਨੂੰ, ਅੱਜ ਉਹ ਸਾਰੇ ਹੀ ਉਰਲੇ ਆ ਫਾਟਕ ਆ ਜਿਹੜੇ, ਉਹ ਚੱਕੇ ਹੋ ਆ।
ਇੱਧਰੋਂ ਨਹਿਰ ਵਾਲਾ ਪਾਸਾ ਇੱਕੋ ਹੀ ਆ ਸਿਰਫ, ਉਹ ਵੀ ਥੋੜ੍ਹਾ ਜਿਹਾ ਅੱਧਾ ਕੁ ਖੋਲ੍ਹਿਆ ਆ। ਆਹ ਦੇ ਉਹ ਆ ਇੱਕ ਖੋਲ੍ਹਿਆ ਆ, ਬਾਕੀ ਇੱਧਰੋਂ ਆ ਦਰਿਆ ਵਾਲੇ ਸਾਰੇ ਹੀ ਆ, ਉਹ ਦੇ ਪਰੇ ਤੱਕ ਸਾਰੇ ਪਾਣੀ ਚੱਲ ਰਿਹਾ। ਬਹੁਤ ਡੂੰਘਾ ਪਾਣੀ ਇੱਧਰ ਨੂੰ ਤਾਂ। ਆਹ ਦਰਿਆ ਦਾ ਪਾਣੀ ਇੱਧਰੋਂ ਦਿਸਦਾ, ਕਈ ਕਈ ਫੁੱਟ ਆ ਦੇ ਉੱਚਾ ਇੱਧਰੋਂ ਥੱਲੇ ਨੂੰ ਡਿੱਗ ਰਿਹਾ ਆ, ਕਈ ਕਈ ਫੁੱਟ। ਮੈਨੂੰ ਲੱਗਦਾ ਵੀ 15 ਫੁੱਟ ਪਾਣੀ ਏਦਾਂ ਹੀ ਖੜ੍ਹਾ ਹੀ ਚੱਲ ਰਿਹਾ ਆ। ਆਹ ਅੱਗੇ ਜਿਹੜੀ ਆ ਕੰਧ ਆ ਨਾ, ਕੰਧ ਤੋਂ ਉਰਲੇ ਪਾਸੇ ਬੰਦ ਕੀਤਾ ਜਾਂਦਾ ਇਹਨੂੰ ਨਹਿਰ 'ਚ ਆਉਣ ਨੂੰ, ਪਰਲਾ ਪਾਣੀ ਚੱਲਦਾ ਹੁੰਦਾ। ਅੱਜ ਪਰਲਾ ਵੀ ਚੱਲ ਰਿਹਾ ਆ ਸਾਰਾ ਹੀ, ਆਹ ਵੀ ਚੱਲ ਰਿਹਾ ਆ। ਆਹ 15 ਫੁੱਟ ਹੋਣੀ ਆ ਕੰਧ ਮੇਰੇ ਹਿਸਾਬ ਨਾਲ ਦਿਸਦੀ, ਬਾਕੀ ਥੱਲੇ ਨੂੰ ਆ। ਦੇਖੋ ਨਹਿਰ 'ਚ ਵੀ ਇੰਨਾ ਪਾਣੀ ਛੱਡਿਆ ਹੁੰਦਾ ਵੀ ਇਹ ਐਨ ਕੇਵਲ ਇਹ ਵੀ ਕੰਧ ਲੁਕੀ ਹੁੰਦੀ ਆ ਕਬਲੀ। ਪਰ ਅੱਜ ਨਹਿਰ ਖਾਲੀ ਆ, ਮਾੜਾ ਮੋਟਾ ਪਾਣੀ ਆ, ਉਹ ਇੱਕ ਦੇ ਵਿੱਚੋਂ ਹੀ ਆ, ਉਹ ਵੀ ਥੋੜ੍ਹਾ ਥੋੜ੍ਹਾ ਆ ਛੱਡਿਆ ਆ, ਬਾਕੀ ਤਾਂ ਨਹਿਰ ਬੰਦ ਪਈ ਆ। ਦਰਖਤ ਬੜੇ ਪਏ ਆ ਹੜ੍ਹੇ ਆ ਦੇ, ਵੱਡੇ ਵੱਡੇ ਮੋਛੇ ਪਏ ਆ। ਦਰਿਆ ਤਾਂ ਸੱਚੀ ਡਰਾ ਰਿਹਾ ਆ ਸਤਲੁਜ। ਆਹ ਦੇ ਕਿੱਡੇ ਕਿੱਡੇ ਮੋਛੇ ਜਿਹੇ ਲੱਕੜ ਦੇ, ਏਦਾਂ ਹੀ ਹੜ੍ਹ ਹੜ੍ਹ ਕੇ ਜਾਈ ਜਾਂਦੇ ਆ। ਆਹ ਦੇ ਪਤਾ ਹੀ ਨਹੀਂ ਕੀ ਕੁਛ ਜਾਈ ਜਾਂਦਾ ਹੜ੍ਹ ਹੜ੍ਹ ਕੇ, ਦੇਖਦਿਆਂ ਦੇਖਦਿਆਂ ਤੇ ਉਹ ਜਾਂਦਾ, ਉਹ ਜਾਂਦਾ। ਸਪੀਡ ਬਹੁਤ ਆ ਪਾਣੀ ਦੀ। ਅੱਜ ਫੇਰ ਉੱਪਰ ਬਹੁਤ ਮੀਂਹ ਪੈ ਗਿਆ, ਇੱਧਰ ਪਿੱਛੇ ਨੂੰ ਵੀ, ਚੰਡੀਗੜ੍ਹ ਵੱਲੋਂ ਹੋਰ ਉੱਪਰ ਵੀ, ਉਹਦੇ ਕਰਕੇ ਪਾਣੀ ਬਹੁਤ ਵਧਿਆ, ਸਾਰਾ ਹੀ ਛੱਡਣਾ ਪਿਆ ਆ ਹੁਣ ਕਹਿੰਦੇ ਵੀ, ਨਹੀਂ ਤਾਂ ਰਾਤ ਨੂੰ ਵੱਧ ਜਾਂਦਾ ਆ। ਉੱਥੇ ਬੈਠੇ ਆ ਜਿਹੜੇ ਵਰਕਰ ਬੰਦੇ ਆ ਇੱਥੇ ਹੁੰਦੇ ਗੇਟ ਤੇ, ਉਹ ਦੱਸਦੇ ਸੀ, ਕਹਿੰਦੇ ਦਿਨ ਦਿਨ ਕਰਕੇ ਹੁਣ ਛੱਡਿਆ ਹੋਇਆ ਆ। ਬੜਾ ਪਾਣੀ ਦਾ ਪੱਧਰ ਚੜ੍ਹਿਆ ਆ। ਇੱਧਰ ਵੀ ਡੇਲੀ ਪੋਸਟ ਵਾਲੇ ਵੀ ਆਏ ਹੋ ਆ, ਪੱਤਰਕਾਰ। ਉਹ ਵੀ ਆਪਣੀ ਕਵਰੇਜ ਕਰ ਰਹੇ ਆ ਨਾਲ ਦੀ ਨਾਲ, ਡੇਲੀ ਪੋਸਟ ਵਾਲੇ। ਇੱਥੇ ਕੁ ਅੱਜ ਆ ਜੀ ਡਰ ਵਾਲਾ ਹੀ ਮਾਹੌਲ ਬਣਿਆ ਪਿਆ। ਬਹੁਤ ਜ਼ਿਆਦਾ ਸਪੀਡ ਨਾਲ ਆ ਪਾਣੀ ਚੱਲ ਰਿਹਾ ਅੱਜ। ਇਹ ਪਾਸਾ ਨਹੀਂ ਤਾਂ ਮੈਂ ਕਦੇ ਖੁੱਲ੍ਹਾ ਨਹੀਂ ਦੇਖਿਆ, ਅੱਜ ਸਾਰਾ ਹੀ ਖੋਲ੍ਹਿਆ ਆ। ਉਹ ਵੱਡੇ ਮੇਨ ਗੇਟ ਤਾਂ ਖੋਲ੍ਹਿਆ ਹੀ ਆ, ਆਹ ਵੀ ਖੋਲ੍ਹਿਆ ਆ ਕਰਕੇ ਨਹਿਰ ਦਾ ਪਾਣੀ ਬੰਦ ਆ ਨਾ ਕੀਤਾ ਆ।
ਇੱਧਰੋਂ ਅੱਜ ਅੱਗਿਓਂ ਪਾਣੀ ਦਾ ਪਤਾ ਲੱਗਦਾ ਵੀ ਕਿੰਨੀ ਕੁ ਸਪੀਡ ਹੋਊਗੀ ਪਾਣੀ ਦੀ। ਦੇਖੋ, ਸਾਰਾ ਹੀ ਅੱਜ ਦਰਿਆ ਚੱਲ ਰਿਹਾ ਹੈ, ਸਾਰਾ ਹੀ ਧੁਰ ਤੱਕ ਸਾਰਾ ਹੀ ਪਾਣੀ ਚੱਲ ਰਿਹਾ ਅੱਜ। ਪਾਣੀ ਦੀ ਸਪੀਡ ਬਹੁਤ ਆ। ਪਾਣੀ ਵੱਜ ਵੱਜ ਕੇ ਇੱਥੇ ਕੰਧਾਂ 'ਚ ਕਈ ਕਈ ਫੁੱਟ ਉੱਪਰ ਨੂੰ ਚੜ੍ਹ ਰਿਹਾ ਆ। ਉਹਦੇ ਛੱਲਾਂ ਹੀ ਪਾਣੀ ਦੀਆਂ ਇੰਨੀਆਂ ਪੈ ਰਹੀਆਂ ਆ ਨਾ, ਕਈ ਕਈ ਫੁੱਟ ਉੱਪਰ ਨੂੰ ਏਦਾਂ ਚੜ੍ਹ ਜਾਂਦਾ ਆ ਵੱਜ ਕੇ ਆਉਂਦੇ। ਅੱਗੇ ਨਹੀਂ ਏਦਾਂ ਹੁੰਦਾ, ਮੈਂ ਦੇਖਿਆ ਨਹੀਂਗਾ ਕਦੇ ਵੀ ਇੰਨਾ ਪਾਣੀ। ਲਾਸਟ ਟਾਈਮ ਵੀ ਜਦੋਂ ਆਏ ਸੀ ਦੇਖਿਆ ਸੀ, ਉਦਣ ਵੀ ਥੋੜ੍ਹਾ ਸੀਗਾ। ਅੱਜ ਤਾਂ ਪਾਣੀ ਵੱਜ ਵੱਜ ਕੇ ਉੱਪਰ ਨੂੰ ਆਪੇ ਹੀ ਚੜ੍ਹ ਰਿਹਾ ਆਵੇ। ਪਾਣੀ 'ਚ ਪਾਣੀ ਵੱਜ ਵੱਜ ਕੇ ਉੱਪਰ ਨੂੰ ਚੜ੍ਹੀ ਜਾਂਦਾ ਆ। ਇੱਧਰ ਹੈ ਜੀ ਗੁਰਦੁਆਰਾ ਟਿੱਬੀ ਸਾਹਿਬ, ਕਰੋ ਦਰਸ਼ਨ। ਇੱਧਰੋਂ ਵੀ ਦੇਖੋ, ਸਾਰਾ ਹੀ ਏਦਾਂ ਹੀ ਚੱਲ ਰਿਹਾ ਧੁਰ ਤੱਕ ਅੱਜ ਤਾਂ। ਨਹੀਂ ਤਾਂ ਅੱਗੇ ਆਹ ਪਾਸਾ ਤਾਂ ਸੁੱਕਾ ਹੁੰਦਾ, ਅੱਜ ਇੱਧਰਲੇ ਪਾਸੇ ਸਮਾਂ ਜ਼ਿਆਦਾ ਆ ਪਾਣੀ। ਨਹੀਂ ਤਾਂ ਅੱਗੇ ਦੂਰ ਤੱਕ ਆ ਨਾ ਚੱਲਦਾ, ਦਿਸਦਾ ਹੁੰਦਾ ਆ ਵੀ ਉਹ ਉੱਥੇ ਜਾ ਕੇ ਪਾਣੀ ਡਿੱਗਦਾ ਆ। ਇਹ ਤਾਂ ਪਿੱਛੇ ਪਾਣੀ ਬਹੁਤ ਚੜ੍ਹਿਆ ਆ ਰਿਹਾ ਆ ਉੱਤੇ ਤੱਕ। ਉਹ ਬਜ਼ੁਰਗ ਪਿੱਛੇ ਬੈਠੇ ਗੱਲਾਂ ਕਰਦੇ ਆ, ਸੁਣੇ ਤੁਸੀਂ? ਉਹ ਕਹਿੰਦੇ ਬਈ ਹੁਣ ਏਦਾਂ ਦੇ ਪਾਣੀ ਦੇ ਵਿੱਚ ਬੰਦਾ ਆਪ ਭੱਜੂਗਾ ਰਾਤ ਨੂੰ ਜੇ ਕਿਤੇ ਚੜ੍ਹ ਜਾਵੇ, ਕਿ ਆਪਣੇ ਡੰਗਰਾਂ ਨੂੰ ਸਾਂਭੂਗਾ? ਅੱਗੇ ਆਹ ਪਾਣੀ ਨਹੀਂ ਜਿਹੜਾ ਇੱਥੋਂ ਆ, ਉਹ ਉੱਥੇ ਜਾ ਕੇ, ਉਹ ਜਿੱਥੇ ਕੋਈ ਉੱਚਾ ਉੱਚਾ ਪਾਣੀ ਹੁੰਦਾ, ਉੱਥੇ ਜਾ ਕੇ ਡਿੱਗਦਾ ਹੁੰਦਾ ਆ, ਸ਼ੋਅ ਹੁੰਦਾ ਹੁੰਦਾ। ਅੱਜ ਤਾਂ ਇੱਥੋਂ ਹੀ ਨਹੀਂ ਪਤਾ ਲੱਗਦਾ ਵੀ ਕਿੰਨੇ ਕੁ ਫੁੱਟ ਉੱਚਾ ਜਾ ਰਿਹਾ ਆ। ਦੇਖੋ ਦੂਰ ਤੱਕ ਇੱਧਰੋਂ ਪਾਣੀ 'ਚ ਪਾਣੀ ਵੱਜ ਵੱਜ ਕੇ ਕਈ ਕਈ ਫੁੱਟ ਉੱਪਰ ਨੂੰ ਆਈ ਜਾਂਦਾ ਉਹਨੇ। ਲਾਸਟ ਟਾਈਮ ਜਦੋਂ ਵੀਡੀਓ ਬਣਾਈ ਸੀ, ਇਹ ਸਾਰਾ ਹੀ ਬੰਦ ਪਿਆ ਸੀਗਾ। ਰੋਪੜ ਹੈੱਡ ਵਰਕਸ, ਜਲ ਸਰੋਤ ਵਿਭਾਗ ਪੰਜਾਬ। ਬਹੁਤ ਜ਼ਿਆਦਾ ਦੁਨੀਆ ਰੁਕ ਰੁਕ ਕੇ ਸਾਰੇ ਹੀ ਦੇਖਦੇ ਆ। ਬਹੁਤਿਆਂ ਨੇ ਇੰਨਾ ਪਾਣੀ ਨਹੀਂ ਦੇਖਿਆ ਹੋਣਾ ਕਦੇ।
ਦੋਨੋਂ ਪਾਸੇ ਰੁਕ ਰੁਕ ਕੇ ਦੇਖ ਰਹੇ ਆ। ਇੱਧਰ ਵੀ ਦੇਖਣ ਵਾਲਿਆਂ ਦਾ ਬਹੁਤ ਇਕੱਠ ਆ, ਇੱਧਰ ਵੀ ਕਾਫੀ ਖੜ੍ਹੇ ਆ। ਆਹ ਤੇ ਚੀਜ਼ਾਂ ਹੜ੍ਹ ਹੜ੍ਹ ਆਉਣੀਆਂ। ਲੱਕੜੀ ਦਾ ਛੋਟਾ ਮੋਟਾ ਕੁਆਂਟਲ 2 ਕੁਆਂਟਲ ਦਾ ਮੋਛੇ ਤਾਂ ਇੱਥੇ ਬਹੁਤੇ ਹੀ ਲੰਘ ਗਏ ਸਾਡੇ ਦੇਖਦਿਆਂ ਦੇਖਦਿਆਂ ਤੇ। ਪੂਰਾ ਰਸ਼ ਪਿਆ ਆ ਦੇਖਣ ਵਾਲਿਆਂ ਦਾ ਐਨ। ਕੁਆਂਟਲ ਕੁਆਂਟਲ ਦੇ ਮੋਛੇ ਨੂੰ ਤਾਂ ਪਾਣੀ ਐਦਾਂ ਲਿਆਉਂਦਾ ਚੱਕ ਕੇ ਵੀ ਜਿੱਦਾਂ ਹਵਾ ਦੇ ਵਿੱਚ ਲਿਫਾਫਾ ਨਹੀਂ ਹੁੰਦਾ। ਇੱਕ ਅੱਧੇ ਕੁਆਂਟਲ ਦੇ ਮੋਛੇ ਨੂੰ ਤਾਂ ਪਾਣੀ ਸਮਝਦਾ ਹੀ ਕੁਛ ਨਹੀਂਗਾ। ਤਿੰਨ ਚਾਰ ਰੁੜ੍ਹ ਗਏ ਮੈਂ ਦੇਖੇ ਆ ਹੁਣ। ਚਲੋ ਜੀ, ਆਪਾਂ ਤਾਂ ਚੱਲਦੇ ਆ ਹੁਣ, ਰਸ਼ ਪਈ ਜਾਂਦਾ ਇੱਥੇ। ਉਹ ਫਿਰ ਪੁਲਿਸ ਵਾਲੇ ਜ਼ਿਆਦਾ ਚਿਰ ਖੜ੍ਹਨ ਵੀ ਨਹੀਂ ਦਿੰਦੇ ਹੈਗੇ ਕਿ ਉਹ ਪਾਣੀ ਦਾ ਪੱਧਰ ਬਹੁਤ ਵਧਿਆ ਆ, ਫਿਰ ਕਈ ਵੇਲੇ ਕੋਈ ਕਿਸੇ ਨੂੰ ਚੱਕਰ ਚੁੱਕਰ ਵੀ ਆ ਸਕਦਾ। ਮੈਨੂੰ ਤਾਂ ਲੱਗਦਾ ਇਹੀ ਵਜ੍ਹਾ ਹੋਊਗੀ, ਉੱਦਾਂ ਤਾਂ ਨਹੀਂ ਰੋਕਣਾ ਚਾਹੀਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਸਾਰੇ ਜਣੇ ਕਰਿਓ ਜੀ ਅਰਦਾਸਾਂ ਵੀ ਆ ਜਿਹੜਾ ਹੁਣ ਮੀਂਹ ਪਈ ਜਾਂਦਾ ਇਹ ਹਟ ਜਾਵੇ, ਤਾਂ ਥੋੜ੍ਹਾ ਜਿਹਾ ਜਿੰਨਾ ਕੁ ਪੰਜਾਬ ਹੁਣ ਡੁੱਬ ਰਿਹਾ ਆ ਅੱਧਿਓਂ ਜ਼ਿਆਦਾ, ਉਹਨੂੰ ਸੁੱਖ ਦਾ ਸਾਹ ਆਵੇ। ਅਜੇ ਤਾਂ ਰੋਜ਼ ਉੱਠਦਿਆਂ ਨੂੰ ਆਹੀ ਨਿਊਜ਼ ਹੁੰਦੀ ਆ ਵੀ ਫਲਾਨੇ ਪਿੰਡਾਂ 'ਚ ਹੋਰ ਪਾਣੀ ਵੱਧ ਗਿਆ, ਹੋਰ ਪਾਣੀ ਵੱਧ ਗਿਆ ਆ। ਇਹ ਉੱਪਰੋਂ ਮੀਂਹ ਪੈਣਾ ਹਟੇ ਹੁਣ ਇੱਧਰੋਂ ਜੰਮੂ ਵੱਲੋਂ, ਹਿਮਾਚਲ ਵੱਲੋਂ, ਪਾਣੀ ਦਾ ਪੱਧਰ ਫਿਰ ਘਟ ਜਾਣਾ ਆ। ਫਿਰ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਊਗਾ। ਹਜੇ ਤਾਂ ਔਖਾ ਹੀ ਆ ਜਿੰਨਾ ਅੱਜ ਵੀ ਮੀਂਹ ਪੈ ਗਿਆ ਆ। ਮਹਾਰਾਜ ਭਲੀ ਕਰੇ, ਸਾਰੇ ਸੁੱਖ ਸ਼ਾਂਤੀ ਆਪਣੇ ਆਪਣੇ ਘਰਾਂ 'ਚ ਵਸਣ।